ਪਤੀ ਪਤਨੀ ਦੇ ਘਰ ਦੇ ਵਿੱਚ ਹੋਏ ਝਗੜੇ ਤੋਂ ਬਾਅਦ ਪਤੀ ਦੀ ਜਾਨ ਚਲੀ ਗਈ ਅਤੇ ਇਸ ਤੋਂ ਬਾਅਦ ਹੀ ਮੁੰਡੇ ਦੇ ਪਰਿਵਾਰਕ ਮੈਂਬਰਾਂ ਨੇ ਦੋਹਾਂ ਦੇ ਰਿਸ਼ਤੇ ਦੇ ਵਿਚਾਲੇ ਕੀ ਕੁਝ ਚੱਲ ਰਿਹਾ ਸੀ, ਸਭ ਕੁਝ ਖੋਲ੍ਹ ਕੇ ਸਾਹਮਣੇ ਰੱਖ ਦਿੱਤਾ। ਪਤਾ ਲੱਗਿਆ ਕਿ ਇਸ ਮੁੰਡੇ ਨੇ ਆਪਣੀ ਸੱਸ ਅਤੇ ਪਤਨੀ ਦੇ ਕਰਕੇ ਹੀ ਇਸ ਦੀ ਜਾਨ ਗਈ ਹੈ, ਜਿਸ ਦੇ ਚਲਦੇ ਹੋਏ ਪੁਲਿਸ ਦੇ ਵੱਲੋਂ ਮਾਮਲਾ ਦਰਜ ਕੀਤਾ ਗਿਆ ਹੈ। ਬਰਨਾਲਾ ਦੇ ਵਿੱਚ ਪਤਨੀ ਅਤੇ ਸਹੁਰੇ ਪਰਿਵਾਰ ਦੇ ਵੱਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ। ਇਹ ਉਲਟਾ ਹੀ ਮਾਮਲਾ ਦੇਖਣ ਨੂੰ ਮਿਲਿਆ, ਜਿੱਥੇ ਪੇਕੇ ਵਾਲੇ ਹੀ ਕੁੜੀ ਦੇ ਪੇਕੇ ਵਾਲੇ ਅਤੇ ਕੁੜੀ ਸਮੇਤ ਮੁੰਡੇ ਵਾਲਿਆਂ ਤੋਂ ਪੈਸੇ ਦੀ ਮੰਗ ਕਰ ਰਹੇ ਸਨ। ਬਰਨਾਲਾ ਦੇ ਕਸਬਾ ਧਨੌਲਾ ਦੇ ਜਵੰਦਾ ਪਿੰਡੀ ਦਾ ਰਹਿਣ ਵਾਲਾ ਸੀ। ਮ੍ਰਿਤਕ ਨੌਜਵਾਨ ਦਾ ਨਾਮ ਗੁਰਪ੍ਰੀਤ ਸਿੰਘ ਹੈ, ਜਿਸ ਦਾ ਵਿਆਹ ਕਰੀਬ ਸੱਤ ਸਾਲ ਪਹਿਲਾਂ ਰਵਨੀਤ ਕੌਰ ਦੇ ਨਾਲ ਹੋਇਆ ਸੀ। ਜਾਣਕਾਰੀ ਮੁਤਾਬਕ ਗੁਰਪ੍ਰੀਤ ਨੇ ਵਿਆਹ ਤੋਂ ਬਾਅਦ ਆਪਣੀ ਪਤਨੀ ਨੂੰ ਵਿਦੇਸ਼ ਭੇਜਣ ਦੇ ਲਈ ਆਇਲਸ ਕਰਵਾਈ। ਪਰਿਵਾਰ ਉਸ ਨੂੰ ਹੁਣ ਵਿਦੇਸ਼ ਭੇਜਣ ਦੇ ਲਈ ਪੈਸੇ ਵੀ ਖਰਚ ਕਰ ਰਿਹਾ ਸੀ, ਜਿਸ ਦੇ ਚਲਦੇ ਹੋਏ ਕਰੀਬ ਅੱਠ ਲੱਖ ਰੁਪਏ ਉਹ ਖਰਚ ਚੁੱਕੇ ਨੇ। ਪਰਿਵਾਰ ਨੇ ਦੱਸਿਆ ਕਿ ਉਹ ਆਪਣੀ ਨੂੰਹ ਨੂੰ ਵਿਦੇਸ਼ ਭੇਜਣ ਦੇ ਲਈ ਦੋ ਏਕੜ ਦੀ ਜ਼ਮੀਨ ਤੱਕ ਵੇਚ ਚੁੱਕੇ ਨੇ, ਪਰ ਫਿਰ ਵੀ ਮੁੰਡੇ ਦਾ ਸਹੁਰਾ ਪਰਿਵਾਰ ਗੁਰਪ੍ਰੀਤ ਅਤੇ ਉਸਦੇ ਪਰਿਵਾਰ ਤੋਂ ਪੈਸਿਆਂ ਦੀ ਹੋਰ ਮੰਗ ਕਰ ਰਿਹਾ ਸੀ, ਜਿਸ ਦੇ ਚਲਦੇ ਹੋਏ ਘਰ ਦੇ ਵਿੱਚ ਹੀ ਲੜਾਈ ਝਗੜਾ ਰਹਿੰਦਾ ਸੀ ਅਤੇ ਨੂੰਹ ਨੂੰ ਉਸਦੇ ਪੇਕੇ ਵਾਲੇ ਵਾਪਸ ਲੈ ਗਏ ਸਨ। ਇਸ ਤੋਂ ਬਾਅਦ ਹੀ ਮੁੰਡੇ ਦੀ ਜਾਨ ਗਈ ਹੈ ਅਤੇ ਇਸ ਬਾਬਤ ਇੱਕ ਵੀਡੀਓ ਵੀ ਸਾਹਮਣੇ ਆਈ ਹੈ। ਪਰਿਵਾਰਕ ਮੈਂਬਰਾਂ ਦੇ ਵੱਲੋਂ ਦੋਸ਼ੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦੇ ਹੋਏ ਪਰਿਵਾਰ ਲਈ ਇਨਸਾਫ ਮੰਗਿਆ ਗਿਆ ਹੈ ਤੇ ਉਧਰ ਪੁਲਿਸ ਦਾ ਕਹਿਣਾ ਸੀ ਕਿ ਮੁਲਜ਼ਮਾਂ ਦੀ ਗ੍ਰਿਫਤਾਰੀ ਹਜੇ ਤੱਕ ਨਹੀਂ ਹੋਈ ਹੈ, ਛਾਪੇਮਾਰੀ ਕੀਤੀ ਜਾ ਰਹੀ ਹੈ, ਜਲਦ ਹੀ ਪਰਿਵਾਰ ਨੂੰ ਇਨਸਾਫ ਦਿੱਤਾ ਜਾਵੇਗਾ।
ਲੜ ਕੇ ਗਈ ਜੀ ਗੁਰਪ੍ਰੀਤ ਨਾਲ। ਮਾੜਾ ਮੋਟਾ ਇੱਥੇ ਗੁੱਸੇ ਗਿੱਲੇ ਹੋਏ ਸੀ, ਅੱਗੇ ਵੀ ਹੋ ਜਾਂਦੇ ਨੇ ਗੁੱਸੇ ਗਿੱਲੇ, ਅੱਗੇ ਵੀ ਵਗ ਦੀ ਸਾਲ ਭਰ ਸਾਲ ਭਰ ਬਾਅਦ ਸਰਪੰਚ ਤੇ ਤੇ ਪਿੰਡ ਦਾ ਮੈਂਬਰ ਸਰਪੰਚ ਸਾਰੇ ਲੈ ਕੇ ਆਏ ਸੀ ਉਹਨੂੰ। ਵਧੀਆ ਸਾਡੇ ਨਾਲ ਰਹਿੰਦੀ ਸੀ। ਬਸ ਜਦੋਂ ਉਹਨਾਂ ਦੇ ਮਾਂ ਪਿਓ ਦੇ ਹੱਥ ਤੇ ਚੜ ਜਾਂਦੀ ਸੀ, ਉਦੋਂ ਬਸ ਉਹ ਉਹਨਾਂ ਦੀ ਉਂਗਲ ਤੇ ਚੜ ਕੇ ਉਹਦੀ ਕਹਿੰਦੀ ਸੀ, ਮੈਂ ਜਾਣਾ, ਮੈਂ ਜਾਣਾ, ਮੈਂ ਜਾਣਾ। ਵੀ ਗੁਰਪ੍ਰੀਤ ਬਹੁਤ ਵਧੀਆ ਵਧੀਆ ਬ- ਬ- ਬੱਚਾ ਸੀ ਸਾਡਾ, ਵਧੀਆ ਸੀ। ਸਾਰਿਆਂ ਨੂੰ ਸਾਡੇ ਪਿੰਡ 'ਚ ਪਤਾ ਕਰਨਾ ਚਾਹੀਦਾ ਵੀ ਕਿਹੋ ਜਿਹਾ ਬੱਚਾ ਸੀ। ਵਧੀਆ ਸੀ, ਠੀਕ ਸੀ, ਪਰ ਉਹਦੀ ਮਾਂ ਤੇ ਨਾਨੀ ਨੇ, ਉਹਦੇ ਪਿਓ ਨੇ, ਉਹਨਾਂ ਨੇ ਨਹੀਂ ਬਸਣ ਦਿੱਤੀ। ਉਹਨਾਂ ਨੂੰ ਸਾਡਾ ਵਾਹਨ ਦਿਸਦਾ ਸੀ, ਉਹਨੂੰ ਵਾਹਨ ਦੇ ਸਾਡੇ ਦੋ ਕਿੱਲੇ ਖਾ ਗਏ ਸਾਡੇ ਉਹ।
ਮੁੰਡੇ ਦਾ ਹੋ ਗਿਆ ਜੀ ਵਿਆਹ ਹੋਇਆ ਸੀਗਾ, ਇੰਨੇ ਸਾਲ ਹੋ ਗਏ ਵਿਆਹ ਨੂੰ, ਸੱਤ ਸਾਲ। ਵਿਆਹ ਕਰਤਾ, ਸਾਰਾ ਕੁਝ ਵਧੀਆ ਹੋ ਗਿਆ ਜੀ। ਰਵਨੀਤ ਕੌਰ ਨਾਲ ਕਰਿਆ ਸੀ ਜੀ, ਪਿੰਡ ਥੋਹੀ।
ਉਸ ਤੋਂ ਬਾਅਦ ਮੰਨ ਕੇ ਚੱਲੋ ਆਈਲੈਟਸ ਵੀ ਅਸੀਂ ਕਰਾਇਆ, ਸਾਰਾ ਕੁਝ ਕਰਾਇਆ ਜੀ, ਪੈਸੇ ਲਾਏ ਨੇ, ਦੋ ਕਿੱਲੇ ਵਾਹਣ ਵੀ ਵੇਚੇ ਨੇ ਜੀ ਅਸੀਂ। ਉਸ ਤੋਂ ਬਾਅਦ ਅੱਠ ਲੱਖ ਹੁਣ ਫੇਰ ਭਰਿਆ ਜੀ ਬਾਹਰੇ ਤੋਰਨ ਵਾਸਤੇ। ਹੁਣ ਆ ਸਾਡੇ ਨਾਲ ਆਹ ਮਗਰੋਂ ਘਟਨਾ ਆਹ ਵਾਪਰ ਕੇ ਤੋਰ ਗਏ। ਨਾ ਤਾਂ ਜੀ ਗੱਲ ਮਾੜੀ ਜੀ ਪਿੱਛੇ ਲੈਣ ਆ ਗਏ, ਕਹਿੰਦੇ ਨਹੀਂ ਸਾਨੂੰ ਪੈਸੇ ਦਿਓ, ਹੋਰ ਮੰਗਦੇ ਤੇ ਸਾਥੋਂ ਕਪੈਨ ਲੈਤੀ ਹੈ ਜੀ ਉਹਨਾਂ ਨੇ, ਜਿਹੜੀ ਗੱਲ ਮੇਨ ਆ।
ਸਾਢੇ ਨੌ ਤਰੀਕ ਨੂੰ ਕੋਈ ਸਾਨੂੰ ਸੂਚਨਾ ਮਿਲੀ ਸੀਗੀ, ਜਿਹਦੇ ਵਿੱਚ ਉਮੀਦ ਹਸਪਤਾਲ ਸੰਗਰੂਰ ਮੁੰਡਾ ਗੁਰਪ੍ਰੀਤ ਸਿੰਘ, ਉਮਰ ਚੌਵੀ ਸਾਲ, ਜਿਹੜਾ ਦਾਖਲ ਸੀਗਾ, ਜਿਹਦੀ ਤੜਕੇ ਚਾਰ ਵਜੇ ਡੈਥ ਹੋ ਗਈ ਸੀਗੀ, ਜਿਹਦੇ ਅਸੀਂ ਤਿੰਨ ਸੌ ਛੇ ਚੌਂਤੀ ਆਈਪੀਸੀ ਐਫ I R number ਇੱਕੀ ਅਸੀਂ ਦਰਜ ਕੀਤਾ ਸੀਗਾ। ਇੱਕ ਮੁੰਡੇ ਦੀ ਨਾਨੀ ਤੇ ਮੁੰਡੇ ਦੀ ਘਰ ਵਾਲੀ ਤੇ ਇੱਕ ਮੁੰਡੇ ਦੀ ਸੱਸ, ਉਹਨਾਂ ਤੇ ਅਸੀਂ ਪਰਚਾ ਦਿੱਤਾ। ਅਸੀਂ ਬਹੁਤ ਜਲਦੀ ਜਿਹਦੇ ਵਿੱਚ ਗ੍ਰਿਫਤਾਰੀ ਹੋ ਜਾਊਗੀ।